ਸਮਾਂ ਬੜਾ ਬਲਵਾਨ ਹੁੰਦਾ ਹੈ, ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਸਮਾਂ ਸੀ ਜਦੋਂ ਤੂਤੀ ਬੋਲਦੀ ਸੀ, ਪੰਜਾਬ ਦੇ ਅਫਸਰ ਥਰ-ਥਰ ਕੰਬਦੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਕੋਲੋਂ, ਕਿਉਂਕਿ ਸੁਪਰ ਸੀਐਮ ਵਜੋਂ ਜਾਣੇ ਜਾਂਦੇ ਸੀ। ਸੁਪਰ ਸੀਐਮ ਕਿਹਾ ਜਾਂਦਾ ਸੀ Bikram Majithia ਨੂੰ। ਲੇਕਿਨ ਬਿਕਰਮਜੀਤ ਸਿੰਘ ਮਜੀਠੀਆ ਅਤੇ ਉਸ ਦੇ ਪਰਿਵਾਰ ਨੂੰ ਇੰਨਾ ਨਹੀਂ ਪਤਾ ਸੀ ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ, ਲਹਿੰਦੇ ਨੂੰ ਕੋਈ ਸਲਾਮ ਨਹੀਂ ਕਰਦਾ। ਸਮੇਂ ਸਮਾਂ ਸਮਾਂ ਬਹੁਤ ਵੱਡੀ ਚੀਜ਼ ਹੈ। ਸਮੇਂ ਦੀ ਨਜ਼ਾਕਤ ਨਹੀਂ ਸਮਝੀ ਸ਼੍ਰੋਮਣੀ ਅਕਾਲੀ ਦਲ ਨੇ। ਸ਼੍ਰੋਮਣੀ ਅਕਾਲੀ ਦਲ ਸਤਾਰਾਂ ਦੇ ਵਿੱਚ, ਬਾਈ ਦੇ ਵਿੱਚ ਅਤੇ ਚੌਵੀ ਦੇ ਵਿੱਚ ਬੁਰੀ ਤਰ੍ਹਾਂ ਹਾਰੀ। ਬਿਕਰਮਜੀਤ ਸਿੰਘ ਮਜੀਠੀਆ ਅਤੇ ਉਸ ਦਾ ਪਰਿਵਾਰ ਕਸੂਤਾ ਫਸਿਆ ਹੋਇਆ ਹੈ। ਅੱਜ ਜਿਵੇਂ ਹੀ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੇ ਕਿਹਾ ਕਿ ਅਸੀਂ ਮਜੀਠਾ ਦੇ ਵਿੱਚ ਜਿਹੜਾ Bikramjit Majithia ਦਾ ਮੁੱਖ ਦਫ਼ਤਰ ਹੈ, ਉੱਥੇ ਲੈ ਕੇ ਆਉਣਾ ਹੈ, ਪੂਰੀ ਮੁਸਤੈਦੀ ਕੀਤੀ ਗਈ। ਰੋਡ ਜਾਮ ਕਰ ਦਿੱਤੇ ਗਏ, ਬੈਰੀਕੇਡ ਲਗਾ ਦਿੱਤੇ ਗਏ ਅਤੇ ਮਜੀਠੀਆ ਦੇ ਦਫ਼ਤਰ ਦੇ ਪੰਜਾਬ ਪੁਲਿਸ ਵੱਲੋਂ ਘੇਰਾਬੰਦੀ ਕਰ ਲਈ ਗਈ ਤੇ ਨਾਲ ਹੀ ਦਫ਼ਤਰ ਹੈ ਗਨੀਵ ਕੌਰ ਮਜੀਠੀਆ ਦਾ। ਲੇਕਿਨ ਜਿਸ ਤਰ੍ਹਾਂ ਮੈਂ ਪੰਜਾਬੀ ਨੂੰ ਕਿਹਾ ਕਿ ਸਮਾਂ ਬਲਵਾਨ ਹੁੰਦਾ ਹੈ, ਜਿਹੜੇ ਲੋਕਾਂ ਤੋਂ ਅਫਸਰ ਥਰ-ਥਰ ਕੰਬਦੇ ਸੀ, ਜਿਨ੍ਹਾਂ ਦੀਆਂ ਉਂਗਲੀਆਂ ਉੱਤੇ ਨੱਚਦੇ ਸੀ, ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਜਦੋਂ ਸ਼ਬਦ ਨਿਕਲਦਾ ਸੀ ਉਹ ਪ੍ਰੋਟੋਕੋਲ ਬਣ ਜਾਂਦੇ ਸੀ, ਅੱਜ ਉਹਨਾਂ ਨੂੰ ਦਫ਼ਤਰਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾ ਰਿਹਾ, ਉਹ ਵੀ ਉਹਨਾਂ ਦੇ ਆਪਣੇ ਆਫਿਸ। ਅੱਜ ਤੂੰ ਤੂੰ ਮੈਂ ਮੈਂ ਹੋਈ ਗਨੀਵ ਕੌਰ ਮਜੀਠੀਆ ਦੀ ਅਤੇ ਪੰਜਾਬ ਪੁਲਿਸ ਦੇ ਸਰਵ ਉੱਚ ਅਧਿਕਾਰੀਆਂ ਦੀ। ਹਾਲਾਂਕਿ ਜਿਹੜੀ ਪੰਜਾਬ ਪੁਲਿਸ ਹੈ ਉਹ ਸਰਕਾਰ ਦੇ ਹੁਕਮਾਂ ਦੀ ਬੱਝੀ ਹੁੰਦੀ ਹੈ, ਸਰਕਾਰ ਦੇ ਉਹ ਕੰਮ ਕਰਦੀ ਹੈ। ਜਿਸ ਤਰ੍ਹਾਂ ਉਹਨਾਂ ਨੂੰ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵਿਜੀਲੈਂਸ ਤੇ ਕਿਹਾ, ਉਸ ਤਰ੍ਹਾਂ ਉਹਨਾਂ ਨੇ ਕਾਰਵਾਈ ਕੀਤੀ, ਘੇਰਾਬੰਦੀ ਕੀਤੀ ਗਈ, ਦਫ਼ਤਰ ਦੇ ਵਿੱਚ ਜਿਹੜੀ ਹੈ ਫੋਲਾ ਫਾਲੀ ਵੀ ਕੀਤੀ ਗਈ, ਲੇਕਿਨ ਗਨੀਵ ਕੌਰ ਮਜੀਠੀਆ ਨੂੰ ਆਪਣੇ ਦਫ਼ਤਰ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਓਨੀ ਦੇਰ ਤੱਕ ਅਸੀਂ ਤੁਹਾਨੂੰ ਦਫ਼ਤਰ, ਭਾਵੇਂ ਤੁਹਾਡਾ ਹੈ ਤੇ ਭਾਵੇਂ ਮਜੀਠੀਆ ਦਾ ਹੈ, ਅੰਦਰ ਨਹੀਂ ਵੜਨ ਦਿਆਂਗੇ ਜਿੰਨੀ ਦੇਰ ਤੱਕ ਸਾਨੂੰ ਕਲੀਨ ਚਿੱਟ ਨਹੀਂ ਮਿਲਦੀ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਵੱਲੋਂ। ਕਹਿੰਦੇ ਨੇ ਕਿ ਗਨੀਵ ਕੌਰ ਮਜੀਠੀਆ ਜਿਹੜੀ ਹੈ ਉਹ ਆਪਣੇ ਦਫ਼ਤਰ ਦੀਆਂ ਪੌੜੀਆਂ ਉੱਤੇ ਬੈਠੀ ਰਹੀ, ਤਾਲਾ ਲਗਾ ਦਿੱਤਾ ਗਿਆ ਅਤੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਇੱਕ ਵੱਡਾ ਕਾਫਲਾ ਪੁਲਿਸ ਦਾ ਲੈ ਕੇ ਹਲਕਾ ਮਜੀਠੇ ਦੇ ਵਿੱਚ ਆਇਆ ਅਤੇ ਉਸ ਦੇ ਦਫ਼ਤਰ ਦੇ ਵਿੱਚੋਂ ਫੋਲਾ ਫਾਲੀ ਕੀਤੀ ਗਈ। ਹਾਲਾਂਕਿ ਗਨੀਵ ਕੌਰ ਮਜੀਠੀਆ ਵਾਰ-ਵਾਰ ਇਸ ਗੱਲ ਦਾ ਦਾਅਵਾ ਕਹਿ ਰਹੀ ਹੈ ਕਿ ਪੱਚੀ ਜੁਲਾਈ ਨੂੰ ਜਦੋਂ ਸਵੇਰੇ ਸਾਡੇ ਘਰ ਦੇ ਵਿੱਚ ਵਿਜੀਲੈਂਸ ਵੱਲੋਂ ਛਾਪਾ ਮਾਰਿਆ ਗਿਆ ਸੀ, ਸਾਡੇ ਘਰ ਦੀ ਹਰ ਅਲਮਾਰੀ ਫੋਲੀ ਗਈ, ਲੇਕਿਨ ਕੁਝ ਮਿਲਿਆ ਨਹੀਂ। ਇਹਨਾਂ ਕੋਲ ਸਬੂਤ ਨਹੀਂ, ਇਹਨਾਂ ਕੋਲ ਐਵੀਡੈਂਸ ਨਹੀਂ, ਇਹਨਾਂ ਦੇ ਕੋਲ ਫੈਕਟ ਯਾਨੀ ਕਿ ਤੱਥ ਨਹੀਂ। ਇਹ ਜਾਣ ਬੁੱਝ ਸਾਨੂੰ ਜਾਣਬੁੱਝ ਕੇ ਸਾਨੂੰ ਤੰਗ ਕਰ ਰਹੇ ਨੇ।
ਲੇਕਿਨ ਅੱਜ ਜਿਵੇਂ ਹੀ ਹਲਕਾ ਮਜੀਠਾ ਦੇ ਵਿੱਚ Bikram Majithia ਪਹੁੰਚੇ, ਨਾਲ ਦੀ ਨਾਲ ਇੱਕ ਟਵੀਟ ਕਰ ਦਿੱਤਾ ਗਿਆ, ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾ ਦਿੱਤੀ ਗਈ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਅਤੇ ਪੰਜਾਬ ਪ੍ਰਧਾਨ ਅ- ਅਮਨ ਅਰੋੜਾ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਸਬੂਤਾਂ ਤੋਂ ਬਿਨਾਂ ਅਸੀਂ ਕਾਰਵਾਈ ਨਹੀਂ ਕੀਤੀ Bikram Majithia ਤੇ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ, ਭਾਰਤੀ ਜਨਤਾ ਪਾਰਟੀ ਦਾ, ਕਾਂਗਰਸ ਪਾਰਟੀ ਦਾ ਕੋਈ ਵੀ ਆਗੂ ਮਜੀਠੀਆ ਦੀ ਸਪੋਰਟ ਕਰੇਗਾ, ਉਸ ਉੱਤੇ ਵੀ ਵੱਡੀ ਕਾਰਵਾਈ ਹੋਵੇਗੀ। ਉਹਨਾਂ ਨੇ ਕਿਹਾ ਕਿ ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਪਵਿੱਤਰ ਪਵਿੱਤਰ ਧਰਤੀ ਹੈ। ਪੰਜਾਬ ਦੀ ਪਵਿੱਤਰ ਧਰਤੀ ਤੇ ਨਸ਼ਾ ਬਰਦਾਸ਼ਤ ਨਹੀਂ ਹੈ ਆਮ ਆਦਮੀ ਪਾਰਟੀ ਨੂੰ। ਕੌਣ ਸਹੀ ਹੈ, ਕੌਣ ਗਲਤ ਹੈ, ਇਹ ਕੱਲ੍ਹ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ, ਕਿਉਂਕਿ ਐਨਸੀਬੀ ਅਤੇ ਕੇਂਦਰੀ ਏਜੰਸੀਆਂ ਵੀ ਕਹਿੰਦੀਆਂ ਨੇ ਕਿ ਅਸੀਂ ਜਾਂਚ ਕਰਨੀ ਹੈ ਬਿਕਰਮਜੀਤ ਸਿੰਘ ਮਜੀਠੀਆ ਤੇ, ਕਿਉਂਕਿ ਪੰਜ ਸੌ ਚਾਲੀ ਕਰੋੜ ਰੁਪਏ ਦਾ ਮਾਮਲਾ ਹੈ, ਆਮਦਨ ਨਾਲੋਂ ਵੱਧ ਜਾਇਦਾਦ ਅਤੇ ਦੂਸਰੇ ਪਾਸੇ ਇੰਟਰਨੈਸ਼ਨਲ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਤੇ ਦੂਸਰੇ ਪਾਸੇ ਬਲੈਕ ਮਨੀ ਨੂੰ ਵਾਈਟ ਮਨੀ ਕੀਤਾ ਗਿਆ। ਈਡੀ ਅਤੇ ਐਨਆਈਏ ਵੱਲੋਂ ਵੀ ਜਾਂਚ ਦੀ ਪਰਮਿਸ਼ਨ ਮੰਗੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ। ਧੰਨਵਾਦ।